ਸ਼ਾਹਰੁਖ ਖਾਨ ਨੇ ਹਾਲ ਹੀ 'ਚ ਦਿੱਤੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਬੋਲਿਆ ਕਿ ਪਿਛਲੇ 5 ਸਾਲ ਉਹਨਾਂ ਦੇ ਲਈ ਰਹੇ ਬਹੁਤ ਮੁਸ਼ਕਲ ਭਰੇ। ਕਿਹਾ, ਲੋਕ ਕਹਿੰਦੇ ਸੀ ਹੋ ਗਿਆ ਸਮਾਂ ਖਤਮ, ਪਰ ਪਿਕਚਰ ਅਜੇ ਬਾਕੀ ਹੈ। ਸ਼ਾਹਰੁਖ ਖਾਨ ਨੇ ਇੱਕ ਪ੍ਰੋਗਰਾਮ ਵਿੱਚ ਪਿਛਲੇ 5 ਸਾਲਾਂ ਦੇ ਔਖੇ ਸਮੇਂ ਤੇ ਮਾੜੇ ਹਾਲਾਤਾਂ ਬਾਰੇ ਗੱਲ ਕੀਤੀ। ਸ਼ਾਹਰੁਖ ਨੇ ਕਿਹਾ ਕਿ ਲੋਕਾਂ ਨੇ ਉਹਨਾਂ ਬਾਰੇ ਲਿਖਣਾ ਸ਼ੁਰੂ ਕਰ ਦਿੱਤਾ ਸੀ ਕਿ ਉਹਨਾਂ ਦਾ ਸਮੇਂ ਖਤਮ ਹੋ ਗਿਆ ਤੇ ਅੱਗੇ ਦੱਸਿਆ ਕਿ ਉਹਨਾਂ ਨੇ ਬੁਰੇ ਸਮੇਂ ਤੋਂ ਕੀ ਸਬਕ ਸਿੱਖਿਆ। ਭਾਵੇਂ ਸਾਲ 2023 ਸ਼ਾਹਰੁਖ ਖਾਨ ਲਈ ਜ਼ਬਰਦਸਤ ਰਿਹਾ, ਉਹਨਾਂ ਨੇ ਤਿੰਨ ਸੁਪਰ ਹਿੱਟ ਫਿਲਮਾਂ ਦਿੱਤੀਆਂ, ਪਰ ਪਿਛਲੇ 5 ਸਾਲਾਂ ਨੇ ਉਹਨਾਂ ਦੇ ਨਾਲ-ਨਾਲ ਉਹਨਾਂ ਦੇ ਪਰਿਵਾਰ ਨੂੰ ਵੀ ਤਬਾਹ ਕਰ ਦਿੱਤਾ। ਸ਼ਾਹਰੁਖ ਨੇ ਹਾਲ ਵਿੱਚ ਉਸ ਔਖੇ ਦੌਰ ਬਾਰੇ ਗੱਲ ਕੀਤੀ ਤੇ ਦੱਸਿਆ ਕਿ ਉਹਨਾਂ ਨੇ ਕਿਹੋ ਜਿਹੇ ਸਮੇਂ ਦਾ ਸਾਹਮਣਾ ਕੀਤਾ ਤੇ ਕੀ ਸਿੱਖਿਆ। ਉਹਨਾਂ ਦੇ ਬੇਟੇ ਆਰਿਅਨ ਖਾਨ ਦੇ ਡਰੱਗਜ਼ ਮਾਮਲੇ 'ਚ ਫਸਣ ਤੋਂ ਬਾਅਦ ਅਜਿਹੇ ਹਾਲਾਤ ਪੈਦਾ ਹੋ ਗਏ ਕਿ ਸ਼ਾਹਰੁਖ ਨੇ ਖੁਦ ਨੂੰ ਲੋਕਾਂ ਤੋਂ ਦੂਰ ਕਰ ਲਿਆ। ਉਹਨਾਂ ਨੇ ਕੋਈ ਇੰਟਰਵਿਊ ਨਹੀਂ ਦਿੱਤਾ। 2023 'ਚ ਵੀ ਉਹ ਸਿਰਫ ਆਪਣੀਆਂ ਫਿਲਮਾਂ ਨੂੰ ਪ੍ਰਮੋਟ ਕਰਦੇ ਤੇ ਉਹਨਾਂ ਬਾਰੇ ਗੱਲ ਕਰਦੇ ਨਜ਼ਰ ਆਏ। ਪਰ ਹੁਣ ਸ਼ਾਹਰੁਖ ਨੇ ਆਪਣੇ ਔਖੇ ਸਮੇਂ ਬਾਰੇ ਗੱਲ ਕੀਤੀ ਹੈ। ਸ਼ਾਹਰੁਖ ਖਾਨ ਨੇ ਨਿਊਜ਼ 18 ਦੇ ਇੱਕ ਪ੍ਰੋਗਰਾਮ 'ਚ ਦੱਸਿਆ ਕਿ ਪਿਛਲੇ ਕੁਝ ਸਾਲਾਂ 'ਚ ਪਰਿਵਾਰ ਕਿੰਨਾ ਮੁਸ਼ਕਲ ਹਾਲਾਤਾਂ 'ਚੋਂ ਗੁਜ਼ਰਿਆ, ਉਹਨਾਂ ਨੇ ਕੀ ਸਿੱਖਿਆ। ਸ਼ਾਹਰੁਖ ਖਾਨ ਨੇ ਦੱਸਿਆ ਕਿ ਪਿਛਲੇ 4-5 ਸਾਲ ਮੇਰੇ ਤੇ ਮੇਰੇ ਪਰਿਵਾਰ ਲਈ ਬੜੇ ਪਰੇਸ਼ਾਨੀ ਭਰੇ ਰਹੇ। ਮੇਰੀਆਂ ਜ਼ਿਆਦਾਤਰ ਫਿਲਮਾਂ ਫਲਾਪ ਰਹੀਆਂ। ਵਿਸ਼ਲੇਸ਼ਕ ਮੇਰੇ ਬਾਰੇ ਮਾੜਾ ਲਿਖਣ ਲੱਗੇ। ਕਿਹਾ ਗਿਆ ਕਿ ਮੇਰਾ ਸਮੇਂ ਖਤਮ ਹੋ ਗਿਆ। ਇਸ ਨਾਲ ਮੈਨੂੰ ਕੋਈ ਫਰਕ ਨਹੀਂ ਪਿਆ। ਸ਼ਾਹਰੁਖ ਨੇ ਅੱਗੇ ਕਿਹਾ ਕਿ ਨਿੱਜੀ ਪੱਧਰ ਤੇ ਕੁਝ ਹੋਰ ਦੁਖਦਾਈ, ਦਿਲ ਦਹਿਲਾਉਣ ਵਾਲੀਆਂ ਗੱਲਾਂ ਹੋਈਆਂ, ਜਿਨ੍ਹਾਂ ਨੇ ਮੈਨੂੰ ਪਰੇਸ਼ਾਨ ਕੀਤਾ। ਇਸ ਤੋਂ ਮੈਂ ਚੁੱਪ ਰਹਿਣ ਦਾ ਸਬਕ ਸਿੱਖਿਆ। ਬਹੁਤ ਹੀ ਸੰਜਮ ਅਤੇ ਮਾਣ ਨਾਲ ਕੰਮ ਕਰਦੇ ਰਹਿਣਾ ਸਿੱਖਿਆ। ਜਦੋਂ ਤੁਸੀਂ ਸੋਚਦੇ ਹੋ ਕਿ ਸਭ ਕੁਝ ਠੀਕ ਚੱਲ ਰਿਹਾ ਤਾਂ ਅਚਾਨਕ ਕੁਝ ਅਜਿਹਾ ਵਾਪਰਦਾ ਹੈ ਜੋ ਤੁਹਾਨੂੰ ਇੱਕ ਵੱਡਾ ਝਟਕਾ ਦਿੰਦਾ ਹੈ। ਸ਼ਾਇਦ ਇਸ ਤੋਂ ਸ਼ਾਹਰੁਖ ਆਪਣੇ ਬੇਟੇ ਆਰਿਅਨ ਖਾਨ ਦੇ ਡਰੱਗਜ਼ ਕੇਸ ਦਾ ਜ਼ਿਕਰ ਕਰ ਰਹੇ ਸੀ। ਆਰਿਅਨ 2021 ਵਿੱਚ ਕਰੂਜ਼ ਡਰੱਗਜ਼ ਮਾਮਲੇ ਵਿੱਚ ਫਸ ਗਿਆ ਸੀ। ਸ਼ਾਹਰੁਖ ਨੇ ਕਿਹਾ ਕਿ ਪਰ ਇਹ ਉਹ ਸਮਾਂ ਹੈ ਜਦੋਂ ਤੁਸੀਂ ਆਸ਼ਾਵਾਦੀ, ਖੁਸ਼ ਤੇ ਇਮਾਨਦਾਰ ਕਹਾਣੀਕਾਰ ਬਣਨ ਦੀ ਜ਼ਰੂਰਤ ਰਹਿੰਦੀ ਹੈ। ਤੁਸੀਂ ਜੋ ਵੀ ਕਰਦੇ ਹੋ, ਕਰਦੇ ਰਹੋ ਅਤੇ ਸੋਚੋ ਕਿ ਇਹ ਇੱਕ ਗੰਦੀ ਕਹਾਣੀ ਤੇ ਗੰਦਾ ਮੋੜ ਹੈ। ਇਹ ਉਹ ਕਹਾਣੀ ਨਹੀਂ ਹੈ ਜੋ ਤੁਸੀਂ ਜੀ ਰਹੇ ਹੋ। ਇਹ ਉਹ ਕਹਾਣੀ ਦਾ 100% ਅੰਤ ਨਹੀਂ ਹੈ, ਕਿਉਂਕਿ ਕਿਸੇ ਨੇ ਮੈਨੂੰ ਕਿਤੇ ਦੱਸਿਆ ਕਿ ਜ਼ਿੰਦਗੀ ਵਿੱਚ ਫਿਲਮਾਂ ਦੀ ਤਰ੍ਹਾਂ ਅੰਤ ਵਿੱਚ ਸਭ ਕੁਝ ਠੀਕ ਹੋ ਜਾਂਦਾ ਹੈ ਤੇ ਜੇ ਇਹ ਸਹੀ ਨਹੀਂ ਹੈ ਤਾਂ ਇਹ ਕੋਈ ਅੰਤ ਨਹੀਂ। ਮਾਈ ਫਰੈਂਡਸ, ਫਿਲਮ ਅਜੇ ਖਤਮ ਨਹੀਂ ਹੋਈ। ਮੈਂ ਇਸ ਵਿੱਚ ਵਿਸ਼ਵਾਸ ਕਰਦਾ ਕਿਉਂਕਿ ਮੈਂ ਵਿਸ਼ਵਾਸ ਕਰਦਾ ਹਾਂ ਕਿ ਚੰਗਾ ਹੀ ਚੰਗੇ ਨੂੰ ਜਨਮ ਦਿੰਦਾ ਹੈ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਅਮਨਦੀਪ ਕੌਰ ਨੂੰ ਦਿਓ ਇਜਾਜ਼ਤ।